ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ Rohit Azad ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News.
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮੱਘਦਾ ਰਹੀਂ ਵੇ ਸੂਰਜਾ ਕੰਨੀਆਂ ਦੇ ਵਿਹੜੇ, ਤੂੰ ਮੱਘਦਾ ਰਹੀਂ ਵੇ ਸੂਰਜਾ ਕੰਨੀਆਂ ਦੇ ਵਿਹੜੇ। ਜਿਉਂਦੇ ਵਸਦੇ ਰਹੋ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਕਰੇ। Thank you, thank you so much.
ਐਤਕੀ ਜੇਕਰ ਸਾਡੀ ਜਿੱਤ ਹੁੰਦੀ ਹੈ ਤਾਂ ਫਿਰ ਸੰਸਦ ਵਿੱਚ ਇੱਕ ਨਹੀਂ ਤੇਰਾਂ ਭਗਵੰਤ ਮਾਨ ਗੁੰਜਣਗੇ: ਕਰਮਜੀਤ ਅਨਮੋਲ। ਇੱਕ ਬੰਦੇ ਦੀ ਵੋਟ ਨਾਲ ਪੂਰੀ ਸਰਕਾਰ ਦਾ ਤਖਤਾ ਬਦਲ ਸਕਦਾ, ਇਸ ਲਈ ਆਪਣੀ ਵੋਟ ਸਹੀ ਤਰੀਕੇ ਨਾਲ ਸਹੀ ਬੰਦੇ ਨੂੰ ਪਾਉਣੀ ਹੈ: ਕਰਮਜੀਤ ਅਨਮੋਲ। ਕੋਟਕਪੂਰਾ ਤੋਂ ਪੱਤਰਕਾਰ ਰੋਹਿਤ ਆਜ਼ਾਦ ਦੀ ਖਾਸ ਰਿਪੋਰਟ। ਜਿੱਥੇ ਇੱਕ ਪਾਸੇ ਲੋਕ ਸਭਾ ਚੋਣਾਂ ਲਈ ਵੱਖ-ਵੱਖ ਪਾਰਟੀਆਂ ਦੇ ਐਲਾਨੇ ਜਾ ਰਹੇ ਉਮੀਦਵਾਰਾਂ ਵੱਲੋਂ ਆਪੋ ਆਪਣੇ ਹਲਕਿਆਂ ਅੰਦਰ ਜਾ ਜਾ ਕੇ ਆਪੋ ਆਪਣੀਆਂ ਪਾਰਟੀਆਂ ਦਾ ਚੋਣ ਪ੍ਰਚਾਰ ਸ਼ੁਰੂ ਕੀਤਾ ਜਾ ਰਿਹਾ ਹੈ, ਉੱਥੇ ਹੀ ਪਹਿਲਾਂ ਐਲਾਨੇ ਜਾ ਚੁੱਕੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਲਗਾਤਾਰ ਆਪਣੇ ਚੋਣ ਪ੍ਰਚਾਰ ਵਿੱਚ ਵਾਧਾ ਕੀਤਾ ਜਾ ਰਿਹਾ ਹੈ ਤੇ ਆਪੋ ਆਪਣੇ ਤਰੀਕੇ ਨਾਲ ਆਪੋ ਆਪਣਾ ਚੋਣ ਪ੍ਰਚਾਰ ਤੇਜ਼ ਕੀਤਾ ਜਾ ਰਿਹਾ ਹੈ। ਜੇਕਰ ਗੱਲ ਕਰੀਏ ਫਰੀਦਕੋਟ ਹਲਕੇ ਦੀ, ਤਾਂ ਜਿੱਥੇ ਪਹਿਲਾਂ ਫਰੀਦਕੋਟ ਹਲਕੇ ਤੋਂ ਆਪ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੇ ਕੋਟਕਪੂਰਾ ਦੇ ਵਿਧਾਇਕ ਅਤੇ ਸਪੀਕਰ ਵਿਧਾਨ ਸਭਾ ਪੰਜਾਬ ਸਰਦਾਰ ਕੁਲਤਾਰ ਸੰਧਵਾਂ ਜੀ ਦੀ ਪਿੰਡ ਸੰਧਵਾਂ ਵਿਖੇ ਰਿਹਾਇਸ਼ ਤੇ ਪਹੁੰਚ ਕੇ ਪੱਤਰਕਾਰਾਂ ਨਾਲ ਆਪਣੇ ਹਲਕੇ ਦੇ ਆਸੇ-ਪਾਸੇ ਦੇ ਪਿੰਡਾਂ ਵਿੱਚ ਚੋਣ ਪ੍ਰਚਾਰ ਕੀਤੇ ਜਾਣ ਦੀ ਗੱਲ ਆਖੀ ਸੀ। ਉੱਥੇ ਹੀ ਇਸੇ ਲੜੀ ਤਹਿਤ ਕੋਟਕਪੂਰਾ ਸ਼ਹਿਰ ਦੇ ਪ੍ਰੇਮ ਨਗਰ ਦੇ ਲੋਕਾਂ ਨੂੰ ਸੰਬੋਧਨ ਕਰਨ ਲਈ ਅਤੇ ਹਲਕੇ ਅੰਦਰ ਆਪਣਾ ਚੋਣ ਪ੍ਰਚਾਰ ਤੇਜ਼ ਕਰਨ ਦੇ ਮਕਸਦ ਨਾਲ ਮੁਹੱਲਾ ਪ੍ਰੇਮ ਨਗਰ ਦੇ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਕੋਲ ਮਹਿੰਦਰ ਹਾਲ ਵਿਖੇ ਆਪ ਪਾਰਟੀ ਦੇ ਫਰੀਦਕੋਟ ਹਲਕੇ ਦੇ ਉਮੀਦਵਾਰ ਕਰਮਜੀਤ ਅਨਮੋਲ ਪਹੁੰਚੇ, ਜਿੱਥੇ ਉਹਨਾਂ ਨੇ ਪਹਿਲਾਂ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਮੱਥਾ ਟੇਕਿਆ ਤੇ ਉਸ ਤੋਂ ਬਾਅਦ ਆਪਣੇ ਚੋਣ ਪ੍ਰਚਾਰ ਸ਼ੁਰੂ ਕੀਤਾ। ਆਪਣੇ ਸੰਬੋਧਨ ਤੋਂ ਪਹਿਲਾਂ ਉਹਨਾਂ ਪ੍ਰੇਮ ਨਗਰ ਦੇ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਪਹੁੰਚ ਕੇ ਮੱਥਾ ਟੇਕਦਿਆਂ ਉਹਨਾਂ ਦਾ ਆਸ਼ੀਰਵਾਦ ਵੀ ਪ੍ਰਾਪਤ ਕੀਤਾ। ਆਪਣੇ ਸੰਬੋਧਨ ਦੌਰਾਨ ਕਰਮਜੀਤ ਅਨਮੋਲ ਤੇ ਸਪੀਕਰ ਸੰਧਵਾਂ ਆਦਿ ਨੇ ਆਖਿਆ ਕਿ ਸਾਨੂੰ ਆਪਣਾ ਕੀਮਤੀ ਵੋਟ ਸਹੀ ਬੰਦੇ ਨੂੰ ਦੇਣਾ ਚਾਹੀਦਾ ਹੈ ਤੇ ਇਸ ਦਾ ਸਾਨੂੰ ਹਮੇਸ਼ਾ ਹੀ ਸਹੀ ਇਸਤੇਮਾਲ ਕਰਨਾ ਚਾਹੀਦਾ ਹੈ ਤੇ ਇਸ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ। ਸਪੀਕਰ ਕੁਲਤਾਰ ਸੰਧਵਾਂ ਨੇ ਆਪਣੇ ਸੰਬੋਧਨ ਵਿੱਚ ਹੋਰ ਆਖਿਆ ਕਿ ਸਾਡੇ ਸੀਐਮ ਸਰਦਾਰ ਭਗਵੰਤ ਮਾਨ ਜੀ ਨੇ ਪੰਜਾਬ ਅੰਦਰ ਜੋ ਵੀ ਕੰਮ ਕੀਤੇ ਹਨ ਤੇ ਜੋ ਵੀ ਚੱਲ ਰਹੇ ਹਨ ਤੇ ਹਲਕੇ ਅੰਦਰ ਜੋ ਵੀ ਵਿਕਾਸ ਹੋਇਆ ਹੈ ਤੇ ਜੋ ਵੀ ਵਿਕਾਸ ਆਦਿ ਹੋ ਰਿਹਾ ਹੈ, ਉਸ ਨੂੰ ਦੇਖ ਕੇ ਹੀ ਆਪਣੀ ਵੋਟ ਦੇਣੀ ਹੈ। ਕਰਮਜੀਤ ਅਨਮੋਲ ਨੇ ਆਪਣੇ ਸੰਬੋਧਨ ਵਿੱਚ ਹੋਰ ਕਿਹਾ ਕਿ ਐਤਕੀ ਜੇਕਰ ਸਾਡੀ ਜਿੱਤ ਹੁੰਦੀ ਹੈ ਤਾਂ ਫਿਰ ਸੰਸਦ ਵਿੱਚ ਇੱਕ ਨਹੀਂ ਤੇਰਾਂ ਭਗਵੰਤ ਮਾਨ ਗੁੰਜਣਗੇ। ਇੱਕ ਬੰਦੇ ਦੀ ਵੋਟ ਨਾਲ ਪੂਰੀ ਸਰਕਾਰ ਦਾ ਤਖਤਾ ਬਦਲ ਸਕਦਾ ਹੈ, ਇਸ ਲਈ ਆਪਣੀ ਵੋਟ ਸਹੀ ਤਰੀਕੇ ਨਾਲ ਸਹੀ ਬੰਦੇ ਨੂੰ ਪਾਉਣੀ ਹੈ। ਸਪੀਕਰ ਸੰਧਵਾਂ ਜੀ ਦੀ ਰਿਹਾਇਸ਼ ਵਿਖੇ ਉਹਨਾਂ ਖਾਸ ਤੌਰ ਤੇ ਹਮਦਰਦ ਟੀਵੀ ਦੇ ਪੱਤਰਕਾਰ ਰੋਹਿਤ ਆਜ਼ਾਦ ਨਾਲ ਗੱਲਬਾਤ ਕਰਦਿਆਂ ਆਪਣੀ ਪਾਰਟੀ ਪ੍ਰਤੀ ਵਫਾਦਾਰ ਹੋਣ ਵਾਲੀ ਵੀ ਗੱਲ ਆਖੀ ਹੈ।
ਤੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ, ਮੇਰਾ ਕੰਮ ਸਿਰਫ ਤੇ ਸਿਰਫ ਆਪਣੀ ਪਾਰਟੀ ਪ੍ਰਤੀ ਵਫਾਦਾਰੀ ਕਰਨਾ ਹੈ ਤੇ ਲੋਕ ਕਿਸ ਪਾਰਟੀ ਨੂੰ ਪਸੰਦ ਕਰਦੇ ਹਨ, ਇਹ ਤਾਂ ਆਉਣ ਵਾਲੀਆਂ ਚੋਣਾਂ ਦਾ ਨਤੀਜਾ ਹੀ ਦੱਸੇਗਾ। ਤੇ ਇਸ ਦੇ ਨਾਲ ਹੀ ਉਹਨਾਂ ਇਹ ਵੀ ਦਾਅਵਾ ਵੀ ਕੀਤਾ ਕਿ ਆਪ ਪਾਰਟੀ ਇਸ ਵਾਰ ਪਿਛਲੀ ਵਾਰੀ ਤੋਂ ਵੱਧ ਵੋਟਾਂ ਲਵੇਗੀ। ਜ਼ਿਆਦਾ ਜਾਣਕਾਰੀ ਲਈ ਦੇਖੋ ਪੂਰੀ ਰਿਪੋਰਟ।
ਮਾਨਯੋਗ ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਵਿਧਾਨ ਸਭਾ ਪੰਜਾਬ, ਐਮਸੀ ਸਾਹਿਬਾਨ ਤੇ ਬਾਕੀ ਦਰਜਾ ਦਰਜਾ ਅਹੁਦੇਦਾਰ ਸਾਹਿਬਾਨ ਤੇ ਮੇਰੇ ਪੁਰਾਣੇ ਮਿੱਤਰ ਦਿਲਬਾਗ ਚਹਿਲ ਜੀ, ਤੇਜ ਜੀ ਤੇ ਪਦਮ ਜੀ, ਉਹ ਵੀ ਇੱਥੇ ਪਹੁੰਚੇ ਹੈ। ਇੱਥੇ ਕੋਟਕਪੂਰੇ ਸ਼ਹਿਰ ਤੋਂ ਬਿਲੋਂਗ ਕਰਦੇ ਆ। ਸੋ ਬਾਕੀ ਸਾਰੇ ਪ੍ਰੇਮ ਬਸਤੀ ਦੇ ਪ੍ਰੇਮ ਨਾਲ ਬੈਠੇ ਸਾਰੇ ਦੋਸਤੋ, ਮਿੱਤਰੋ, ਹਾਣੀ ਭਰਾਓ, ਬੱਚਿਓ, ਸਭ ਤੋਂ ਪਹਿਲਾਂ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਚੋਣਾਂ ਦੇ ਬਿਗਲ ਵੱਜ ਚੁੱਕਿਆ ਹੈ। ਜਿਹੜੀ ਸਾਡੀ ਲੜਾਈ ਹੈ, ਇਹ ਇਕੱਲੇ ਪੰਜਾਬ ਦੀ ਲੜਾਈ ਨਹੀਂ, ਇਹ ਲੜਾਈ ਪੂਰੇ ਹਿੰਦੁਸਤਾਨ ਦੀ ਲੜਾਈ ਹੈ। ਜਿਵੇਂ ਸੈਂਟਰ ਸਰਕਾਰ ਦਸ ਸਾਲ ਸਾਡੇ ਤੇ ਜ਼ੁਲਮ ਕਰਦੀ ਆ ਰਹੀ ਹੈ, ਚਾਹੇ ਸਾਡੇ ਕਿਸਾਨ ਭਰਾ ਹੋਣ ਜਿਹੜੇ ਪੂਰਾ ਇੱਕ ਸਾਲ ਦਿੱਲੀ ਦੀਆਂ ਸੜਕਾਂ ਤੇ ਰੁਲੇ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਬੱਚੇ, ਸਾਡੇ ਨੌਜਵਾਨ ਭਰਾ, ਇੱਥੋਂ ਤੱਕ ਕਿ ਸੱਤ ਅੱਠ ਸੌ ਸਾਡੇ ਕਿਸਾਨ ਭਰਾਵਾਂ ਦੀਆਂ ਜਾਨਾਂ ਵੀ ਗਈਆਂ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੇ ਬਾਕੀ ਸਾਡਾ ਆਰਡੀਐਫ ਜਿਹੜਾ ਪੇਂਡੂ ਵਿਕਾਸ ਦਾ ਪੈਸਾ, ਉਹ ਸਰਕਾਰ ਦੱਬੀ ਬੈਠੀ ਹੈ। ਸੋ ਦੋਸਤੋ, ਇਹ ਜਿਹੜਾ ਪੰਜਾਬ ਤੇ ਜ਼ੁਲਮ ਹੋਇਆ, ਇਹਦਾ ਬਦਲਾ ਹੁਣ ਆਪਾਂ ਵੋਟ ਨਾਲ ਲੈਣਾ। ਵੋਟ ਨਾਲ। ਕਿਹਦੇ ਨਾਲ ਲੈਣਾ ਭਲਾ? ਵੋਟ ਨਾਲ। ਸੋ ਆਮ ਬੰਦੇ ਦਾ ਅਧਿਕਾਰ ਵੋਟ ਹੁੰਦੀ ਹੈ ਔਰ ਸਭ ਤੋਂ ਵੱਡਾ ਹਥਿਆਰ ਆਮ ਬੰਦੇ ਕੋਲੇ ਵੋਟ ਹੁੰਦੀ ਹੈ। ਜਦੋਂ ਕਿਸੇ ਵੀ ਪਾਰਟੀ ਦਾ, ਕਿਸੇ ਵੀ ਜ਼ਾਲਮ ਸਰਕਾਰ ਦਾ ਤਖਤਾ ਪਲਟਾਉਣਾ ਹੋਵੇ ਤਾਂ ਵੋਟ ਸਭ ਤੋਂ ਵੱਡਾ ਹਥਿਆਰ ਹੈ। ਆਉਣ ਵਾਲੀ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਝਾੜੂ ਦੇ ਨਿਸ਼ਾਨ ਤੇ ਪਾ ਕੇ ਮੋਦੀ ਸਰਕਾਰ ਦਾ ਤਖਤਾ ਪਲਟਾ ਦਿਓ, ਤਖਤਾ। ਜਿਵੇਂ ਪੂਰੇ ਸੱਤ ਸਾਲ ਸਰਦਾਰ ਭਗਵੰਤ ਸਿੰਘ ਮਾਨ ਪਾਰਲੀਮੈਂਟ ਦੇ ਵਿੱਚ ਗਰਜਦਾ ਰਿਹਾ, ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਆ ਜਾਂਦੀਆਂ ਨੇ ਆਮ ਆਦਮੀ ਪਾਰਟੀ ਦੀਆਂ, ਤਾਂ ਸੰਸਦ ਦੇ ਵਿੱਚ ਤੇਰਾਂ ਭਗਵੰਤ ਮਾਨ ਗੁੰਜਣਗੇ, ਤੇਰਾਂ। ਸੋ ਇੱਕ ਹੋਰ ਗੱਲ ਦੱਸਦਾ, ਜੇ ਇਸ ਵਾਰ ਵੀ ਪੁਰਾਣੀ ਸਰਕਾਰ ਰਿਪੀਟ ਹੋ ਗਈ ਸੈਂਟਰ ਦੇ ਵਿੱਚ, ਫੇਰ ਇੱਕ ਭੁੱਲ ਜੋ ਵੀ ਵੋਟਾਂ ਪੈਣਗੀਆਂ। ਇਹਨਾਂ ਨੇ ਵੋਟਾਂ ਨਹੀਂ ਪੈਣ ਦੇਣੀਆਂ। ਇਹੋ ਜਿਹੇ ਕਾਨੂੰਨ ਬਣਾ ਦੇਣੇ ਆ ਜਿਹਦੇ ਨਾਲ ਸਾਡੇ ਤੇ ਇਹ ਧੱਕੇ ਨਾਲ ਰਾਜ ਕਰਨਗੇ, ਡੰਡੇ ਨਾਲ ਰਾਜ ਕਰਨਗੇ। ਨਾ ਕੋਈ ਧਰਨਾ ਲਾ ਸਕੂਗਾ, ਨਾ ਕੋਈ ਮੂਹਰੇ ਬੋਲ ਸਕੂਗਾ। ਜਿਹੜਾ ਵੀ ਇਹਨਾਂ ਦੇ ਖਿਲਾਫ ਆਵਾਜ਼ ਉਠਾਊਗਾ, ਉਹਨਾਂ ਨੂੰ ਇਹਨਾਂ ਨੇ ਜੇਲ੍ਹਾਂ ਵਿੱਚ ਬੰਦ ਕਰ ਦੇਣਾ। ਸੋ ਦੋਸਤੋ, ਆਪਣੇ ਕੋਲੇ ਆਹੀ ਮੌਕਾ ਇੱਕ ਜੂਨ ਦਾ।
ਝਾੜੂ ਦਾ ਬਟਨ ਦਬਾ ਕੇ ਮੋਦੀ ਸਰਕਾਰ ਦੀਆਂ ਚੀਕਾਂ ਕਢਾ ਦਿਓ, ਚੀਕਾਂ। ਜਦੋਂ ਕੋਈ ਵੱਡਾ ਪਹਿਲਵਾਨ ਢਾਉਣਾ ਹੋਵੇ, ਉਹ ਇੱਕ ਅੱਧੀ ਉਂਗਲ ਨਾਲ ਨਹੀਂ ਢਹਿੰਦਾ, ਜਦ ਫਿਰ ਇਕੱਠੀ ਮੁੱਠੀ ਕਰਕੇ ਘਸੁੰਨ ਬਣਦਾ। ਜਦੋਂ ਕਿਸੇ ਤਗੜੇ ਪਹਿਲਵਾਨ ਦੀ ਬੱਖੀ 'ਚ ਵੱਜਦਾ ਨਾ, ਧਰਨ ਪਾਉਣ ਦਾ ਧਰਨ। ਇਸ ਵਾਰੀ ਆਪਾਂ ਵੋਟਾਂ ਨਾਲ ਮੋਦੀ ਸਰਕਾਰ ਦੇ ਧਰਨ ਪਾਉਣੀ ਹੈ। ਸੋ ਇੱਕ ਜੂਨ ਨੂੰ ਵੱਧ ਤੋਂ ਵੱਧ ਝਾੜੂ ਦਾ ਨਿਸ਼ਾਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ, ਆਮ ਆਦਮੀ ਪਾਰਟੀ ਦੇ ਤੇ ਕੇਜਰੀਵਾਲ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਜਿਹੜਾ ਪੰਜਾਬ ਦਾ ਬਣਦਾ ਹੱਕ ਹੈ, ਸੈਂਟਰ ਸਰਕਾਰ ਦੇ ਗਲ 'ਚ ਅੰਗੂਠਾ ਦੇ ਕੇ ਲੈ ਕੇ ਆਈਏ। ਸੋ ਇੰਨਾ ਕਹਿੰਦਾ ਹਾਂ ਮੈਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਯਾਦ ਆ ਵੀ ਆਪਾਂ ਪੰਜ ਸੱਤ ਟੋਕਰੂ ਵੀ ਹੁੰਦੇ ਸੀ ਇੱਥੇ, ਤੇ ਅੱਜ ਇਹ ਲਹਿਰਾਂ ਬਹਿਰਾਂ ਲੱਗੀਆਂ, ਸਾਰੀਆਂ ਤੁਹਾਡੇ ਕਰਕੇ ਲੱਗੀਆਂ, ਇਹ ਸਾਰੀਆਂ ਤੁਹਾਡੇ ਕਰਕੇ, ਇਹ ਤੁਹਾਡੇ ਕਰਕੇ। ਸੋ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਐਮਸੀ ਸਾਹਿਬਾਨ ਕੌਣ ਕੌਣ ਆਇਆ ਇੱਥੇ? ਰਾਜੂ, ਹੋਰ ਕੌਣ ਹੈ? ਰਾਜੂ ਭਾਈ, ਐਮਸੀ ਥੱਲੇ ਨਹੀਂ ਬੈਠੂਗਾ, ਐਮਸੀ ਉੱਪਰ ਆਊ। ਇਹ ਭਾਈ ਵੋਟਾਂ ਪਾ ਕੇ ਬਣਾਇਆ ਸੀ ਤਾਂ ਮੋਦੀ ਵਾਲਾ ਕੰਮ ਕਰਨ ਲੱਗ ਪਏ ਹੈ, ਵੋਟਾਂ ਵਾਲਿਆਂ ਨੂੰ ਫੜ ਕੇ ਅੰਦਰ ਦੇਈ ਜਾਂਦੇ ਆ। ਹਾਂ ਚਲੋ ਵੀ ਇਹ ਕਰਮਜੀਤ ਅਨਮੋਲ ਦੇ ਨਾਲ ਐਮਸੀ ਬੈਠਣਗੇ ਜੀ। ਚਲੋ ਛੱਡੋ ਜੀ ਕੁਰਸੀ, ਇਹ ਐਮਸੀ ਨੂੰ ਬਿਠਾਓ, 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 ਚਲੋ ਬਿਠਾਓ, ਬਿਠਾਓ, ਨਾਲ ਬਿਠਾਓ। ਚਲੋ ਬੈਠੋ ਉੱਪਰ, ਉਹ ਪੰਡਿਤ ਜੀ ਬੈਠੋ। ਚੱਲ ਆਦਮੀ ਬੈਠ ਬਈ, ਚਾਵਲਾ ਜੀ ਬਿਠਾਓ, ਬਿਠਾਓ, ਬਿਠਾਓ। ਆ ਤੇਰੇ ਪਿੱਛੇ ਬੈਠ, ਬੈਠੋ ਨਾਲ ਬੈਠੋ ਯਾਰ, ਨਾਲ ਬੈਠੋ ਪਲੀਜ਼। ਐਮਸੀ ਸਾਹਿਬਾਨ ਨਾਲ ਬੈਠੇ। ਆਲੂ ਚਾਵਲਾ ਕਿੱਥੇ ਆ? ਬਾਦੇ ਸਾਰੇ ਬੈਠ ਯਾਰ, ਅੱਗੇ ਬੈਠ, ਅੱਗੇ ਅੱਗੇ ਬੈਠੋ, ਅੱਗੇ ਐਮਸੀ ਸਾਰੇ ਅੱਗੇ ਚਲੋ, ਅੱਗੇ ਅੱਗੇ ਅੱਗੇ, ਹਾਂ ਅੱਗੇ ਅੱਗੇ ਅੱਗੇ, ਚਲੋ ਚਲੋ ਚਲੋ, ਹਾਂ ਅੱਗੇ ਬੈਠੋ। ਬਾਕੀ ਸਾਰੇ ਸਾਥੀ ਪਿੱਛੇ ਹੋ ਜਾਓ, ਪਿੱਛੇ ਐਡਵਾਂਸ ਜੀ, ਪਿੱਛੇ ਜੀ, ਮਨਿੰਦਰ ਪਿੱਛੇ ਪਿੱਛੇ ਪਿੱਛੇ। ਦੇਖਣ ਤੋਂ ਜ਼ਿਆਦਾ ਟੈਂਕਰ ਬਣਾਓ ਸਟੇਜ ਦਾ ਬਹਿ ਗਏ ਠੀਕ। ਦੇਖੋ ਅੱਜ ਅੱਜ ਦਾ ਦਿਨ ਬੜਾ ਮੁਕੱਦਸ ਦਿਨ ਹੈ, ਬੜਾ ਕਰਮਾਂ ਵਾਲਾ ਦਿਨ ਹੈ। ਅੱਜ ਡਾਕਟਰ ਸਾਹਿਬ ਬਾਬਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਹੈ, ਤੇ ਅੱਜ ਦੇ ਦਿਨ ਆਪਾਂ ਚੁਣੇ ਹੋਏ ਲੋਕਾਂ ਦਾ ਸਨਮਾਨ ਨਾ ਕਰਾਂਗੇ ਫਿਰ ਕਦੋਂ ਕਰਾਂਗੇ ਬਈ? ਹੈ ਇਹ ਸਾਰਾ ਅਧਿਕਾਰ ਆਪਾਂ ਨੂੰ ਬਾਬਾ ਸਾਹਿਬ ਨੇ ਲੈ ਕੇ ਦਿੱਤਾ, ਔਰ ਇਸੇ ਦੇ ਖਿਲਾਫ ਲੜਾਈ ਆ, ਇਹਦੇ ਇਹਨੂੰ ਤੋੜਨ ਦੇ ਖਿਲਾਫ ਜਿਹੜੀ ਲੜਾਈ ਲੜ ਰਿਹਾ ਅਰਵਿੰਦ ਕੇਜਰੀਵਾਲ ਜੀ ਸਾਰੇ ਦੇਸ਼, ਜਿਹਦੇ ਵਿੱਚ ਉਹਨਾਂ ਨੂੰ ਜਿਹਦੇ ਖਾਤਰ ਉਹਨਾਂ ਨੂੰ ਅੰਦਰ ਕੀਤਾ ਗਿਆ ਵੀ ਜੇ ਕੋਈ ਮਾੜਾ ਚੰਗਾ ਕੰਮ ਕੀਤਾ ਸੀ ਤੇ ਪਹਿਲਾਂ ਕਰ ਲੈਂਦੇ ਅੰਦਰ ਬਈ, ਇਲੈਕਸ਼ਨਾਂ ਵੇਲੇ ਕਰਨਾ। ਸੋ ਇਹ ਸਿਰਫ ਤੇ ਸਿਰਫ ਇਹ ਲੜਾਈ ਆ। ਸੋ ਸਾਥੀਓ ਗੱਲ ਇਹ ਹੈ ਮੈਂ ਕੱਖ ਵੀ ਨਹੀਂ ਤੁਹਾਡੇ ਬਿਨਾਂ, ਤੇ ਜੇ ਤੁਸੀਂ ਨਾਲ ਹੋ ਫਿਰ ਆਪਾਂ ਮੋਦੀ ਤੋਂ ਵੀ ਨਹੀਂ ਡਰਦੇ। ਹੱਥ ਖੜੇ ਕਰਕੇ ਦੱਸੋ ਵੀ ਨਾਲ ਹੋ। ਵਾਹ ਜੀ ਵਾਹ! ਇਨਕਲਾਬ, ਇਨਕਲਾਬ, ਆਮ ਆਦਮੀ, ਆਮ ਆਦਮੀ। ਅੱਜ ਤਾਂ ਬੀਬੀਆਂ ਦੇ ਸਾਹਿਬ ਵੀ ਆ ਗਏ, ਕਮਾਲ ਹੋ ਗਈ। ਇਹ ਤਾਂ ਅਨਮੋਲ ਦੀ ਕਮਾਲ ਕਮਾਲ ਹੋਈ ਜਾਂਦੀ ਆ, ਬੱਲੇ ਬੱਲੇ ਹੋਈ ਜਾਂਦੀ ਆ। ਸੋ ਸਾਥੀਓ, ਹੁਣ ਬਾਹਲੀਆਂ ਗੱਲਾਂ ਤਾਂ ਮੈਂ ਕਰਨੀਆਂ ਨਹੀਂ, ਤੁਸੀਂ ਮੇਰੇ ਦਿਲ ਦੀਆਂ ਜਾਣਦੇ, ਮੈਂ ਤੁਹਾਡੇ ਦਿਲ ਦੀਆਂ ਜਾਣਦਾ। ਕੰਮਕਾਰ ਆਪਾਂ ਕਰਨ ਲੱਗੇ ਹੋਏ ਆ, ਉਹ ਤੁਹਾਨੂੰ ਦਿਸੀ ਜਾਂਦੇ ਆ। ਸ਼ਹਿਰ 'ਚ ਜਗਮਗ ਜਗਮਗ ਹੋਣੀ ਸ਼ੁਰੂ ਹੋ ਗਈ ਕਿ ਨਹੀਂ? ਸੜਕਾਂ ਬਣਨ ਲੱਗ ਪਈਆਂ ਕਿ ਨਹੀਂ? ਪਾਣੀ ਦੀ ਸਪਲਾਈ ਸ਼ੁਰੂ ਕਰਾ ਲਈ ਕਿ ਨਹੀਂ? ਤਾਂ ਚੱਕ ਰਹੇ ਫੱਟੇ, ਸਭ ਕੁਝ ਠੀਕ ਕਰ ਦਿਆਂਗੇ। ਆਹ ਟ੍ਰੈਫਿਕ ਵਾਲਾ ਠੀਕ ਹੈ ਕੰਮ, ਜਿਹੜਾ ਵਿੱਚ ਰੱਸੀ ਜੀ ਲਾਈ ਆ, ਠੀਕ ਹੈ ਨਾ? ਉਹ ਸਾਰੇ ਕੰਮ ਆਪਾਂ ਕਰਾਂਗੇ, ਤੁਹਾਡਾ ਸਾਥ ਚਾਹੀਦਾ ਆ। ਕਈਆਂ ਦੇ ਰਾਸ਼ਨ ਕਾਰਡ ਦੇ ਕੱਟੇ ਗਏ ਸੀ, ਇਹ ਜਾਣ ਕੇ ਕਈ ਲੋਕਾਂ ਨੇ ਆਪਣੀ ਪਾਰਟੀ ਦਾ ਅਕਸ ਖਰਾਬ ਕਰਨ ਵਾਸਤੇ ਕੱਟੇ, ਤੇ ਉਹ ਅਫਸਰ ਆ ਜਿਹੜੇ ਉਹਨਾਂ ਨੇ ਰੱਖੇ ਹੋਏ ਆ ਦੂਜੀਆਂ ਪਾਰਟੀਆਂ ਵਾਲਿਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਬਿਜਲੀ ਮੁਫਤ ਕਰਤੀ ਸਾਰੀ, ਇਹ ਕਦੇ ਹੋਈ ਨਹੀਂ ਸੀ ਵੀ ਇਹ ਤਾਂ ਪਾਰਟੀ ਜਾਣੀ ਨਹੀਂ। ਉਹ ਆਪਣਾ ਅਕਸ ਖਰਾਬ ਕਰਨ ਵਾਸਤੇ ਕੀਤਾ ਸੀ। ਇਹ ਦੁਬਾਰਾ ਆਪਾਂ ਸਭ ਕੁਝ ਠੀਕ ਕਰ ਲਾਂਗੇ। ਹੁਣ ਮੈਨੂੰ ਉਹ ਦੱਸੋ, ਆ ਇੱਕ ਜੂਨ ਨੂੰ ਬਟਨ ਕਿਹੜਾ ਨੱਪਣਾ ਹੈ?
ਅੰਦਰ ਉਧਰ
ਉੱਚੀ ਕਰਕੇ ਦੱਸੋ, ਮੈਨੂੰ ਸੁਣਿਆ ਨਹੀਂ, ਕਿਹੜਾ ਆ? ਬੱਲੇ ਤੁਹਾਡੇ, ਆ ਗਿਆ ਸਵਾਦ। ਸੋ ਬਹੁਤ ਬਹੁਤ ਧੰਨਵਾਦ। ਤਕੜੇ ਹੋ ਕੇ ਇੱਕ ਵੀ ਵੋਟ ਰਹਿ ਨਾ ਜਾਵੇ, ਸਾਰੀਆਂ ਵੋਟਾਂ ਕਰਮਜੀਤ ਅਨਮੋਲ ਦੇ ਹੱਕ 'ਚ ਪਾਉਣੀਆਂ। Thank you very much. ਜੈ ਹਿੰਦ।
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮੱਘਦਾ ਰਹੀਂ ਵੇ ਸੂਰਜਾ ਕੰਨੀਆਂ ਦੇ ਵਿਹੜੇ, ਤੂੰ ਮੱਘਦਾ ਰਹੀਂ ਵੇ ਸੂਰਜਾ ਕੰਨੀਆਂ ਦੇ ਵਿਹੜੇ। ਜਿਉਂਦੇ ਵਸਦੇ ਰਹੋ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਕਰੇ। Thank you, thank you so much.
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.